ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ guru tegh bahadar Sahib Ji ਦੇ ਕੁਝ ਸ਼ਲੋਕ ਨੰਬਰ ਸੈਂਤੀ ਤੋਂ ਬਿਆਲੀ ਤੱਕ, ਉਹਨਾਂ ਤੇ ਥੋੜੀ ਗੱਲ ਕਰਾਂਗੇ।
ਇਹ ਬਾਣੀ ਮਨ ਦੀਆਂ ਉਲਝਣਾਂ, maya ਕਿਵੇਂ ਖਿੱਚ ਪਾਉਂਦੀ ਹੈ, ਦੁਨੀਆ ਦੀ ਅਸਲੀਅਤ ਕੀ ਹੈ ਤੇ ਰੱਬ ਦੀ ਰਜ਼ਾ ਬਾਰੇ ਗੱਲ ਕਰਦੀ ਹੈ। ਇਹ ਸ਼ਲੋਕ ਇੱਕ ਤਰ੍ਹਾਂ ਨਾਲ ਸਾਨੂੰ ਆਪਣੇ ਅੰਦਰ ਝਾਤੀ ਮਰਵਾਉਂਦੇ ਨੇ ਕਿ ਮਨ ਕਿਵੇਂ ਫਸਿਆ ਹੋਇਆ ਹੈ, ਤੇ ਨਾਲੇ ਉਸ ਤੋਂ ਨਿਕਲਣ ਦਾ ਰਾਹ ਵੀ ਦੱਸਦੇ ਨੇ।
ਸ਼ਲੋਕ ਸੈਂਤੀ ਵਿੱਚ ਗੁਰੂ ਸਾਹਿਬ ਮਨ ਨੂੰ maya ਵਿੱਚ ਫਸਿਆ ਦੱਸਦੇ ਹਨ। ਮਨ maya ਮੈਂ ਰਮ ਰਹਿਓ, ਨਿਕਸਤ ਨਾਹਿਨ ਮੀਤ।
ਫਿਰ ਉਹ ਮਿਸਾਲ ਦਿੰਦੇ ਨੇ, ਨਾਨਕ ਮੂਰਤ ਚਿੱਤਰ ਜਿਉ ਛਾਡਤ ਨਾਹਿਨ ਪੀਤ। ਇਸ ਦਾ ਭਾਵ ਹੈ ਕਿ ਜਿਵੇਂ ਪੇਂਟ ਕੰਧ ਵਿੱਚ ਰਚ ਜਾਂਦਾ ਹੈ, ਉਸ ਦਾ ਹਿੱਸਾ ਬਣ ਜਾਂਦਾ ਹੈ, ਮੂਰਤ ਚਿੱਤਰ ਜਿਉਂ, ਉਸੇ ਤਰ੍ਹਾਂ ਮਨ ਵੀ ਦੁਨਿਆਵੀ ਖਿੱਚ ਯਾਨੀ maya ਵਿੱਚ ਇੱਕਮਿਕ ਹੋ ਗਿਆ ਹੈ। ਇਸ ਵਿੱਚੋਂ ਨਿਕਲਣਾ ਕੋਈ ਸੌਖਾ ਕੰਮ ਨਹੀਂ। ਛਾਡਤ ਨਾਹਿਨ ਪੀਤ।
ਅਗਲਾ ਸ਼ਲੋਕ ਨੰਬਰ ਅਠੱਤੀ ਇਸ ਉਲਝਣ ਨੂੰ ਹੋਰ ਖੋਲਦਾ ਹੈ, ਜਿੱਥੇ ਗੁਰੂ ਸਾਹਿਬ ਕਹਿੰਦੇ ਨੇ, ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ।
ਭਾਵ ਅਸੀਂ ਚਾਹੁੰਦੇ ਕੁਝ ਹੋਰ ਹਾਂ, ਨਰ ਚਾਹਤ ਕਛ ਔਰ, ਪਰ ਹੁੰਦਾ ਕੁਝ ਔਰ ਹੀ ਹੈ, ਔਰੇ ਕੀ ਔਰੇ ਭਈ। ਇਸ ਸੋਚ ਵਿਚਾਰ ਤੇ ਠੱਗੀ ਨਾਲ, ਠਗੌਰ, ਅਸੀਂ ਆਪਣੇ ਗਲੇ ਫਾਹੀ ਹੋਰ ਪੱਕੀ ਕਰੀ ਜਾਂਦੇ ਹਾਂ। ਫਾਂਸੀ ਗਲ ਪਰੀ, ਅਸੀਂ ਆਪਣੇ ਹੀ ਬਣਾਏ ਭਰਮਾਂ ਵਿੱਚ ਫਸਦੇ ਜਾਂਦੇ ਹਾਂ।
ਸ਼ਲੋਕ ਉਨਤਾਲੀ ਵਿੱਚ ਇਹ ਸਵਾਲ ਉਠਾਇਆ ਗਿਆ ਹੈ ਕਿ ਜੇ ਸਾਡੀਆਂ ਚਾਹਤਾਂ ਮੁਤਾਬਕ ਨਹੀਂ ਹੁੰਦਾ, ਤਾਂ ਕੋਸ਼ਿਸ਼ਾਂ ਤੇ ਯਤਨਾਂ ਦਾ ਕੀ ਮਤਲਬ?
ਗੁਰੂ ਸਾਹਿਬ ਫਰਮਾਉਂਦੇ ਹਨ, ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਸੁੱਖਾਂ ਲਈ ਬਹੁਤ ਭੱਜ ਦੌੜ ਕੀਤੀ, ਜਤਨ ਬਹੁਤ ਸੁਖ ਕੇ ਕੀਏ, ਦੁੱਖ ਤਾਂ ਕੋਈ ਵੀ ਨਹੀਂ ਚਾਹੁੰਦਾ, ਦੁੱਖ ਕੋ ਕੀਓ ਨਾ ਕੋਏ। ਪਰ ਅਗਲੀ ਤੁਕ ਬਹੁਤ ਅਹਿਮ ਹੈ, ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ।
ਹਰ ਭਾਵੈ ਸੋ ਹੋਏ, ਯਾਨੀ ਹੁੰਦਾ ਉਹੀ ਹੈ ਜੋ ਉਸ ਪਰਮਾਤਮਾ ਨੂੰ ਭਾਉਂਦਾ ਹੈ, ਜੋ ਉਸ ਦੀ ਰਜ਼ਾ ਵਿੱਚ ਹੈ।
ਇਹ ਸਮਝਣਾ ਜ਼ਰੂਰੀ ਹੈ ਕਿ ਇਸ ਦਾ ਮਤਲਬ ਹੱਥ ਤੇ ਹੱਥ ਧਰ ਕੇ ਬੈਠ ਜਾਣਾ ਨਹੀਂ, ਸਗੋਂ ਇਹ ਸਮਝਣਾ ਹੈ ਕਿ ਸਾਡੀ ਕੋਸ਼ਿਸ਼ ਦੀ ਇੱਕ ਹੱਦ ਹੈ। ਆਖਰੀ ਫੈਸਲਾ ਉਸ ਵੱਡੀ ਤਾਕਤ, ਉਸ ਬ੍ਰਹਿਮੰਡੀ ਨਿਯਮ ਦਾ ਹੈ। ਇਹ ਇੱਕ ਤਰ੍ਹਾਂ ਨਾਲ ਨਿਮਰਤਾ ਸਿਖਾਉਂਦੀ ਹੈ।
ਰਜ਼ਾ ਦੀ ਇਹ ਸਮਝ ਨੂੰ ਅਗਲਾ ਸ਼ਲੋਕ ਨੰਬਰ ਚਾਲੀ ਜਵਾਬ ਦਿੰਦਾ ਹੈ। ਗੁਰੂ ਸਾਹਿਬ ਕਹਿੰਦੇ ਨੇ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ।
ਇਹ ਬਹੁਤ ਵੱਡੀ ਗੱਲ ਹੈ ਕਿ ਸਾਰਾ ਸੰਸਾਰ ਹੀ ਮੰਗਤੇ ਵਾਂਗੂ ਹੈ, ਜਗਤ ਭਿਖਾਰੀ ਫਿਰਤ ਹੈ, ਤੇ ਦੇਣ ਵਾਲਾ ਸਿਰਫ ਇੱਕੋ ਹੈ, ਰਾਮ, ਪਰਮਾਤਮਾ। ਸਭ ਕੋ ਦਾਤਾ ਰਾਮ। ਇਹ ਨਿਰਾਸ਼ਾ ਨਹੀਂ, ਇਹ ਸੱਚਾਈ ਹੈ। ਗੁਰੂ ਸਾਹਿਬ ਸਾਨੂੰ ਅਸਲੀਅਤ ਦਿਖਾ ਰਹੇ ਨੇ ਤਾਂ ਕਿ ਅਸੀਂ ਆਪਣੀ ਦਿਸ਼ਾ ਸਹੀ ਕਰ ਸਕੀਏ। ਜੇ ਸਾਨੂੰ ਪਤਾ ਲੱਗ ਜਾਵੇ ਕਿ ਮੰਗਣਾ ਕਿੱਥੋਂ ਹੈ, ਤਾਂ ਸਹੀ ਦਰ ਤੇ ਜਾਵਾਂਗੇ। ਇਸ ਲਈ ਅੱਗੇ ਹੱਲ ਵੀ ਦੱਸਦੇ ਨੇ, ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵੈ ਕਾਮ। ਭਾਵ ਉਸ ਦਾਤੇ ਨੂੰ ਸਿਮਰ ਕੇ, ਉਸ ਨੂੰ ਯਾਦ ਕਰਕੇ ਤੇਰੇ ਅਸਲ ਕੰਮ, ਜੀਵਨ ਦੇ ਮਕਸਦ ਪੂਰੇ ਹੋਣਗੇ, ਪੂਰਨ ਹੋਵੈ ਕਾਮ।
ਇਹ ਸਿੱਧਾ ਹੰਕਾਰ ਤੇ ਸੱਟ ਮਾਰਦਾ ਹੈ। ਜਦੋਂ ਅਸੀਂ ਸੋਚਦੇ ਹਾਂ ਕਿ ਮੈਂ ਕੀਤਾ, ਮੇਰੇ ਕਰਕੇ ਹੋਇਆ,
ਹੰਕਾਰ ਦੀ ਗੱਲ ਤਾਂ ਸ਼ਲੋਕ ਇਕਤਾਲੀ ਵਿੱਚ ਬਹੁਤ ਹੀ ਸਿੱਧੀ ਤੇ ਸਾਫ਼ ਹੈ। ਝੂਠੇ ਮਾਨ ਕਹਾ ਕਰੈ, ਜਗ ਸੁਪਨੇ ਜਿਉ ਜਾਨ। ਭਾਵ ਕਾਹਦਾ ਝੂਠਾ ਮਾਣ ਕਰਨਾ, ਇਹ ਦੁਨੀਆ ਤਾਂ ਇੱਕ ਸੁਪਨੇ ਵਾਂਗ ਹੈ, ਜਗ ਸੁਪਨੇ ਜਿਉ ਜਾਨ। ਇਸ ਨੂੰ ਸਮਝ ਲੈ। ਅੱਗੇ ਹੋਰ ਵੀ ਸਾਫ਼ ਕਰਦੇ ਨੇ, ਇਨ ਮੈਂ ਕਛੁ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਇਸ ਵਿੱਚ ਤੇਰਾ ਆਪਣਾ ਤਾਂ ਕੁਝ ਵੀ ਨਹੀਂ ਹੈ, ਇਨ ਮੈਂ ਕਛੁ ਤੇਰੋ ਨਹੀਂ।
ਅਖੀਰਲਾ ਸ਼ਲੋਕ ਨੰਬਰ ਬਿਆਲੀ ਇਸ ਲੜੀ ਨੂੰ ਪੂਰਾ ਕਰਦਾ ਹੈ, ਜਿਸ ਵਿੱਚ ਗੁਰੂ ਸਾਹਿਬ ਸਰੀਰ ਦੇ ਮਾਣ ਬਾਰੇ ਗੱਲ ਕਰਦੇ ਨੇ, ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈਂ ਮੀਤ।
ਭਾਵ ਜਿਸ ਸਰੀਰ ਦਾ ਮਾਣ ਕਰਦਾ ਹੈ, ਗਰਵ ਕਰਤ ਹੈ ਦੇਹ ਕੋ, ਹੇ ਮਿੱਤਰ, ਇਹ ਪਲ ਵਿੱਚ ਨਾਸ਼ ਹੋ ਜਾਣ ਵਾਲਾ ਹੈ, ਬਿਨਸੈ ਛਿਨ ਮੈਂ ਮੀਤ।
ਫਿਰ ਅਸਲ ਜਿੱਤ ਕਿਸ ਦੀ ਹੈ?
ਇਹ ਸਵਾਲ ਬਣਦਾ ਹੈ ਤੇ ਜਵਾਬ ਵੀ ਨਾਲ ਹੀ ਹੈ, ਜਿਹ ਪ੍ਰਾਣੀ ਹਰਿ ਜਸ ਕਹਿਓ, ਨਾਨਕ ਤਿਹ ਜਗ ਜੀਤ। ਭਾਵ ਜਿਸ ਨੇ ਪ੍ਰਭੂ ਦਾ ਜਸ ਗਾਇਆ, ਜਿਹ ਪ੍ਰਾਣੀ ਹਰਿ ਜਸ ਕਹਿਓ, ਜਿਸ ਨੇ ਉਸ ਸਦੀਵੀ ਸੱਚ ਨਾਲ ਨਾਤਾ ਜੋੜ ਲਿਆ, ਅਸਲ ਵਿੱਚ ਜਗ ਜੀਤਿਆ ਉਹ ਹੈ, ਨਾਨਕ ਤਿਹ ਜਗ ਜੀਤ। ਜਿਸ ਨੇ ਇਸ ਨਾਸ਼ਵੰਤਾ ਨੂੰ ਸਮਝ ਕੇ ਉਸ ਅਵਿਨਾਸ਼ੀ ਨੂੰ ਪਾ ਲਿਆ। ਸ਼ਾਇਦ ਇਸ ਦਾ ਮਤਲਬ ਮੌਤ ਦੇ ਡਰ ਤੋਂ ਉੱਪਰ ਉੱਠ ਜਾਣਾ ਹੈ।
ਇਹਨਾਂ ਛੇ ਸ਼ਲੋਕਾਂ ਵਿੱਚ ਗੁਰੂ ਸਾਹਿਬ ਨੇ ਸਾਨੂੰ ਪੂਰਾ ਰਸਤਾ ਦਿਖਾ ਦਿੱਤਾ ਹੈ।
ਇਹ ਇੱਕ ਪੂਰਾ ਸਫ਼ਰ ਹੈ, ਮਨ ਦੇ maya ਵਿੱਚ ਫਸਣ ਤੋਂ ਲੈ ਕੇ ਆਪਣੇ ਯਤਨਾਂ ਦੀ ਹੱਦ ਸਮਝਣ ਤੱਕ, ਫਿਰ ਰਜ਼ਾ ਦੀ ਗੱਲ, ਫਿਰ ਦੁਨੀਆ ਤੇ ਸਰੀਰ ਦੇ ਮਾਣ ਦਾ ਖੋਖਲਾਪਨ ਤੇ ਅਖੀਰ ਸਿਮਰਨ ਰਾਹੀਂ ਅਸਲ ਜਿੱਤ। ਇਹ ਜੀਵਨ ਨੂੰ ਸਮਝਣ ਦਾ ਇੱਕ ਪੂਰਾ ਨਕਸ਼ਾ ਹੈ।
ਬਹੁਤ ਡੂੰਘੇ ਵਿਚਾਰ ਨੇ ਅਤੇ ਇਹ ਸਵਾਲ ਮਨ ਵਿੱਚ ਆਉਂਦੇ ਨੇ ਕਿ ਜੇ ਇਹ ਸਰੀਰ ਤੇ ਸੰਸਾਰ ਸੱਚਮੁੱਚ ਸੁਪਨੇ ਵਾਂਗ ਨਾਸ਼ਵਾਨ ਹਨ, ਫਿਰ ਉਹ ਕਿਹੜੀ ਅਸਲ ਸਦੈਵੀ ਚੀਜ਼ ਹੈ ਜਿਸ ਨਾਲ ਜੁੜਿਆ ਜਾ ਸਕਦਾ ਹੈ? ਤੇ ਦੂਜਾ, ਜਗਜੀਤ ਹੋਣ ਦਾ ਮਤਲਬ ਸੰਸਾਰ ਨੂੰ ਜਿੱਤਣਾ, ਮੌਤ ਦੇ ਡਰ ਤੋਂ ਪਾਰ ਜਾ ਕੇ, ਇਸ ਦਾ ਸਾਡੀ ਰੋਜ਼ ਦੀ ਜ਼ਿੰਦਗੀ ਵਿੱਚ ਅਸਲ ਮਤਲਬ ਕੀ ਹੁੰਦਾ ਹੈ?
ਹਾਂਜੀ, ਬਹੁਤ ਵਧੀਆ ਵਿਚਾਰ ਹੈ ਸੋਚਣ ਲਈ ਤੇ ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ guru tegh bahadar Sahib Ji ਦੇ ਅਗਲੇ ਸ਼ਲੋਕਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।